ਸਤਿ ਸ਼੍ਰੀ ਅਕਾਲ ਦੋਸਤੋ, Public Samana news ਦੇਖ ਰਹੇ ਤਮਾਮ ਦਰਸ਼ਕਾਂ ਦਾ ਸਵਾਗਤ ਹੈ। ਨਵੀਂ ਅਪਡੇਟ ਲੈ ਕੇ ਅੱਜ ਹਾਜ਼ਰ ਹੋਏ ਹਾਂ। ਸਮਾਣਾ ਦੇ ਮਲਕਾਣਾ ਪੱਤੀ ਦੇ ਵਿੱਚ ਜਿਹੜੀ ਹੈ ਬੀਤੀ ਰਾਤ ਨੂੰ ਚੋਰਾਂ ਦੇ ਵੱਲੋਂ ਚੋਰੀ ਕੀਤੀ ਜਾਂਦੀ ਹੈ ਤੇ ਤਿੰਨ ਘਰਾਂ ਨੂੰ ਨਿਸ਼ਾਨਾ ਬਣਾਇਆ ਜਾਂਦਾ ਹੈ, ਜਿਸ ਦੇ ਵਿੱਚ ਇੱਕ ਦੁਕਾਨ ਵੀ ਲੁੱਟੀ ਜਾਂਦੀ ਹੈ। ਹੈਰਾਨੀ ਦੀ ਗੱਲ ਹੈ ਕਿ ਜਿਹੜੇ ਚੋਰ ਨੇ ਲਗਾਤਾਰ ਜਿਹੜੀਆਂ ਅਜਿਹੀਆਂ ਘਟਨਾਵਾਂ ਨੂੰ ਵਾਰਦਾਤ ਦੇਣ ਦੇ ਲਈ ਅੰਜਾਮ ਨੇ, ਪਰ ਕਿਤੇ ਨਾ ਕਿਤੇ ਲਗਾਤਾਰ ਜਿਹੜਾ ਸ਼ਹਿਰ ਦੇ ਵਿੱਚ ਚੋਰੀਆਂ ਦਾ ਸਿਲਸਿਲਾ ਜਿਹੜਾ ਲਗਾਤਾਰ ਜਾਰੀ ਹੈ। ਤਸਵੀਰਾਂ ਤੁਹਾਨੂੰ ਦਿਖਾ ਦਿੰਦੇ ਹਾਂ। ਇਸ ਘਰ ਨੂੰ ਜਿਹੜਾ ਬੀਤੀ ਰਾਤ ਨੂੰ ਨਿਸ਼ਾਨਾ ਬਣਾਇਆ ਗਿਆ ਹੈ। ਸੋ ਇਸ ਜਿਹੜੇ ਡਰਾਅਰ ਦੇ ਵਿੱਚੋਂ ਦਸ ਹਜ਼ਾਰ ਰੁਪਇਆ ਕੱਢਿਆ ਗਿਆ ਹੈ ਤੇ ਇਸ ਦੇ ਵਿੱਚ ਜਿਹੜਾ ਦਸ ਹਜ਼ਾਰ ਰੁਪਇਆ ਪਿਆ ਸੀ। ਜਿਹੜੀਆਂ ਤਸਵੀਰਾਂ ਨੇ ਸਮਾਣਾ ਦੀ ਜਿਹੜੀ ਹੈ ਮਲਕਾਣਾ ਪੱਤੀ ਦੇ ਵਿੱਚੋਂ ਨਿਕਲ ਕੇ ਲਗਾਤਾਰ ਨਜ਼ਰ ਆ ਰਹੀਆਂ। ਕਿਤੇ ਨਾ ਕਿਤੇ ਪੁਲਿਸ ਪ੍ਰਸ਼ਾਸਨ ਨੂੰ ਹੱਥਾਂ ਦੇ ਵਿੱਚ ਹੁਣ ਜਿਹੜੀ ਹੈ ਹੱਥਾਂ ਪੈਰਾਂ ਦੀ ਪਈ ਹੋਈ ਹੈ ਕਿ ਲਗਾਤਾਰ ਜਿਹੜੇ ਚੋਰ ਨੇ ਚੋਰੀਆਂ ਦੀਆਂ ਘਟਨਾਵਾਂ ਨੂੰ ਵਾਰਦਾਤ ਦੇ ਰਹੇ ਨੇ। ਸੋ ਗੱਲਬਾਤ ਕਰਾਂਗੇ, ਘਰ ਦੇ ਵੀ ਜਿਹੜੇ ਜੀ ਨੇ ਮੌਕੇ ਤੇ ਮੌਜੂਦ ਨੇ ਸਾਰੇ। ਤੁਹਾਡਾ ਕੀ ਨਾਮ ਹੈ?
ਮੇਰਾ ਨਾਮ ਹੈਪੀ ਜੀ।
ਹੈਪੀ ਹੈ। ਹੈਪੀ ਜੀ, ਕਿੰਨੇ ਕੁ ਵਜੇ ਦੀ ਘਟਨਾ ਹੈ ਔਰ ਕਿੰਨੇ ਕੁ ਸਾਰਾ ਜਿਹੜਾ ਟੋਟਲ ਜਿਹੜਾ ਤੁਹਾਡਾ ਨੁਕਸਾਨ ਹੋਇਆ?
ਇਹ ਤਾਂ ਨਹੀਂ ਪਤਾ ਕਿੰਨੇ ਕੁ ਵਜੇ ਦੀ ਘਟਨਾ ਹੈ ਜੀ।
ਹੂੰ
ਨੀਚੇ ਹਜ਼- ਅਹ ਨੁਕਸਾਨ ਹੋ ਗਿਆ ਪੱਚੀ ਕੁ ਹਜ਼ਾਰ ਦਾ ਜੀ। ਹਜ਼ਾਰ ਦਸ ਹਜ਼ਾਰ ਤਾਂ ਕੈਸ਼ ਚੱਕ ਕੇ ਲੈ
ਪੱਚੀ ਹਜ਼ਾਰ ਦਾ ਹੋਇਆ।
ਕੈਸ਼ ਹੈ ਜੀ ਤੇ ਇੱਕ ਮੋਬਾਈਲ ਹੈ ਜੀ।
ਗਏ ਨੇ, ਪੰਦਰਾਂ ਹਜ਼ਾਰ ਦਾ ਫੋਨ ਸੀਗਾ।
ਪੰਦਰਾਂ ਹਜ਼ਾਰ ਦਾ ਫੋਨ ਸੀਗਾ।
ਹਾਂਜੀ, ਪੰਦਰਾਂ ਹਜ਼ਾਰ ਦਾ ਫੋਨ ਸੀਗਾ।
ਤੇ ਪਹਿਲਾਂ ਵੀ ਕੋਈ ਹੋਈ ਹੈ ਇਸ ਏਰੀਆ ਦੇ ਵਿੱਚ ਘਟਨਾ ਕੋਈ?
ਹਾਂਜੀ, ਆਪਣੇ ਘਰ ਹੋਈ ਹੈ ਜੀ।
ਪਹਿਲਾਂ ਵੀ ਹੋਈ ਆ ਮੇਰੇ ਖਤਮ ਵਾਲੇ ਘਰੇ।
ਤੁਹਾਡੇ ਵੀ ਹੋਈ ਹੈ ਜੀ ਪਹਿਲਾਂ?
ਹਾਂਜੀ।
ਕਿੰਨੀ ਕੁ ਚੋਰੀ ਹੋਈ ਸੀ ਤੁਹਾਡੇ?
ਸਰ, ਮੇਰੀ ਪਿਛਲੇ ਮਹੀਨੇ ਨੌਂ ਤਰੀਕ ਨੂੰ ਸਾਡੇ ਘਰ ਚੋਰੀ ਹੋਈ। ਅਸੀਂ ਕਿਤੇ ਗਏ ਹੋਏ ਸੀਗੇ ਪਟਿਆਲੇ ਫੰਕਸ਼ਨ ਤੇ ਜੀ।
ਹੂੰ
ਸਾਡੇ ਘਰ ਜੰਦਰੇ ਵੱਜੇ ਸੀ, ਮੇਨ ਗੇਟ ਦਾ ਜੰਦਰਾ ਤੋੜ ਕੇ ਚੋਰ ਐਂਟਰ ਹੋਏ ਨੇ।
ਹੂੰ
ਸਾਡੇ ਘਰ ਦੇ ਸਾਰੇ ਸਮਾਨ, ਸਾਰੀਆਂ ਅਲਮਾਰੀਆਂ ਅਲਮੂਰੀਆਂ ਪੱਟ ਕੇ ਢਾਈ ਲੱਖ ਰੁਪਈਆ ਨਗਦ ਹੈ ਜੀ, ਚਾਰ ਤੋਲੇ ਸੋਨਾ ਜੀ।
ਚਾਰ ਤੋਲੇ ਸੋਨਾ ਹੈ।
ਤੇ ਕੋਈ ਪਾਸਪੋਰਟ ਵੀ ਸੀ ਨਾਲ?
ਹਾਂਜੀ, ਪਾਸਪੋਰਟ ਤੇ ਮਿਲ ਗਿਆ ਸੀਗਾ ਜੀ ਸਾਨੂੰ ਬਾਅਦ
ਹਾਂ, ਪਾਸਪੋਰਟ ਵੀ ਸੀਗਾ।
ਠੀਕ ਹੈ।
ਚੋਂ।
ਦੇਖ ਸਕਦੇ ਹੋ ਕਿਉਂਕਿ ਲਗਾਤਾਰ ਜਿਹੜਾ ਚੋਰਾਂ ਦੇ ਵੱਲੋਂ ਚੋਰੀ ਦੀਆਂ ਘਟਨਾਵਾਂ ਨੂੰ ਅੰਜਾਮ ਦਿੱਤਾ ਜਾ ਰਿਹਾ ਹੈ। ਪਿਛਲੇ ਮਹੀਨੇ ਵੀ ਇਸ ਗਲੀ ਦੇ ਵਿੱਚ ਜਿਹੜੀ ਚੋਰੀ ਹੋਈ ਹੈ, ਉਸ ਦੇ ਵਿੱਚ ਕਾਫੀ ਜਿਹੜਾ ਸੋਨਾ ਚੱਕਿਆ ਗਿਆ ਤੇ ਕੈਸ਼ ਚੱਕਿਆ ਗਿਆ ਤੇ ਬੀਤੀ ਰਾਤ ਨੂੰ ਇਸ ਘਰ ਨੂੰ ਵੀ ਨਿਸ਼ਾਨਾ ਬਣਾਇਆ ਗਿਆ। ਲਗਾਤਾਰ ਜਿਹੜਾ ਹੈ ਪੁਲਿਸ ਪ੍ਰਸ਼ਾਸਨ ਨੂੰ ਜਿਹੜਾ ਕਿਤੇ ਨਾ ਕਿਤੇ ਹੱਥਾਂ ਪੈਰਾਂ ਦੀ ਪਈ ਹੋਈ ਹੈ, ਪਰ ਚੋਰ ਜਿਹੜੇ ਨੇ ਇੰਨੇ ਕੁ ਜਿਹੜੇ ਚਾਤਰ ਨੇ, ਉਹ ਹਾਲੇ ਤੱਕ ਜਿਹੜੀ ਪੁਲਿਸ ਦੀ ਗ੍ਰਿਫਤ ਤੋਂ ਬਾਹਰ ਨੇ। ਤੁਹਾਨੂੰ ਦੂਸਰੀਆਂ ਵੀ ਜਿਹੜੀ ਚੋਰੀ ਦੀਆਂ ਘਟਨਾਵਾਂ ਨੇ ਉਹ ਵੀ ਦਿਖਾ ਦਿੰਦੇ ਆ, ਕਿਸ ਤਰੀਕੇ ਨਾਲ ਜਿਹੜੀ ਚੋਰਾਂ ਦੇ ਵੱਲੋਂ ਵਾਰਦਾਤ ਨੂੰ ਅੰਜਾਮ ਦਿੱਤਾ ਗਿਆ। ਸੋ ਤਸਵੀਰਾਂ ਜਿਹੜੀਆਂ ਨੇ ਦੂਜੇ ਪਾਸੋਂ ਹੋਰ ਨਿਕਲ ਕੇ ਨਜ਼ਰ ਆਈਆਂ। ਬੀਤੀ ਰਾਤ ਨੂੰ ਇਸ ਦੁਕਾਨ ਨੂੰ ਵੀ ਨਿਸ਼ਾਨਾ ਬਣਾਇਆ ਗਿਆ। ਸੋ ਦੇਖ ਸਕਦੇ ਹੋ ਕਿ ਜਿਹੜੀ ਗਲੀ ਮਹੱਲਿਆਂ ਦੇ ਵਿੱਚ ਦੁਕਾਨ ਹੁੰਦੀ ਹੈ, ਜਿਸ ਦੀ ਸੇਲ ਨੀਅਰ ਅਬਾਊਟ ਪੰਜ ਸੌ ਤੋਂ ਸੱਤ ਸੌ ਕਹਿ ਸਕਦੇ ਹੋ, ਇਸ ਦੁਕਾਨ ਨੂੰ ਵੀ ਨਿਸ਼ਾਨਾ ਬਣਾਇਆ ਗਿਆ। ਇਸ ਦੁਕਾਨ ਦੇ ਜਿਹੜਾ ਗੱਲਾ ਹੈ, ਇਸ ਦੇ ਵਿੱਚੋਂ ਵੀ ਜਿਹੜਾ ਹੈ ਪੰਦਰਾਂ ਹਜ਼ਾਰ ਰੁਪਏ ਦੀ ਜਿਹੜੀ ਨਗਦੀ ਹੈ ਉਹ ਚੱਕੀ ਗਈ ਹੈ ਤੇ ਇਸ ਘਰ ਦੇ ਵਿੱਚ ਜਿਹੜਾ ਇੱਕ ਫੋਨ ਵੀ ਚੱਕਿਆ ਗਿਆ। ਦੱਸਿਆ ਜਾ ਰਿਹਾ ਹੈ ਕਿ ਉਹਨਾਂ ਨੇ ਆਪਣੀ ਲੜਕੀ ਨੂੰ ਫੋਨ ਦਵਾਇਆ ਸੀ ਤਾਂ ਕਿ ਜਿਹੜੀ ਹੈ ਉਸ ਦੀ ਜਿਹੜੀ ਪੜ੍ਹਾਈ ਵਗੈਰਾ ਦਾ ਜਿਹੜਾ ਖਰਾਬ ਨਾ ਹੋ ਸਕੇ, ਪਰ ਚੋਰਾਂ ਦੇ ਵੱਲੋਂ ਕਿਤੇ ਨਾ ਕਿਤੇ ਅਜਿਹੀਆਂ ਜਿਹੜੀਆਂ ਘਟਨਾਵਾਂ ਨੇ ਉਹਨਾਂ ਨੂੰ ਅੰਜਾਮ ਦਿੱਤਾ ਜਾ ਰਿਹਾ ਹੈ।
ਕੱਲ੍ਹ ਹੀ ਦਵਾਇਆ।
ਔਰ ਹੈਰਾਨੀ ਦੀ ਗੱਲ ਹੈ, ਜਿਹੜੇ ਚੋਰ ਨੇ ਉਹਨਾਂ ਵੱਲੋਂ ਸਿਲੰਡਰ ਚੱਕਣ ਦੀ ਵੀ ਕੋਸ਼ਿਸ਼ ਕੀਤੀ ਗਈ ਸੀ, ਪਰ ਜਿਹੜਾ ਸਿਲੰਡਰ ਹੈ ਉਹ ਉਹਨਾਂ ਨੇ ਕੱਲ੍ਹ ਹੀ ਭਰਾਇਆ ਸੀ ਜਿਹੜਾ, ਜਿਸ ਕਰਕੇ ਉਹਦਾ ਵਜ਼ਨ ਜ਼ਿਆਦਾ ਸੀ, ਪਰ ਉਹ ਜਿਹੜੇ ਚੋਰ ਨੇ ਉਹਨਾਂ ਵੱਲੋਂ ਸਿਲੰਡਰ ਨਹੀਂ ਚੱਕਿਆ ਗਿਆ।
ਸੋ ਇਹ ਉਹ ਤਸਵੀਰਾਂ ਨੇ, ਇਸ ਪਲੱਗ ਦੇ ਵਿੱਚ ਜਿਹੜਾ ਹੈ ਚਾਰਜ ਲੱਗਿਆ ਹੋਇਆ ਸੀ ਤੇ ਬੀਤੀ ਰਾਤ ਨੂੰ ਉਰੋਂ ਜਿਹੜਾ ਮੋਬਾਈਲ ਚੱਕਿਆ ਗਿਆ, ਜਿਸ ਦੀ ਕੀਮਤ ਨੀਅਰ ਅਬਾਊਟ ਵੀਹ ਕੁ ਹਜ਼ਾਰ ਰੁਪਏ ਦੱਸੀ ਜਾ ਰਹੀ ਹੈ। ਬੀਤੀ ਰਾਤ ਨੂੰ ਜਿਹੜਾ ਇੱਕ ਗਲੀ ਦੇ ਵਿੱਚ ਤਿੰਨ ਘਰਾਂ ਨੂੰ ਤੇ ਇੱਕ ਦੁਕਾਨ ਨੂੰ ਨਿਸ਼ਾਨਾ ਬਣਾਉਂਦੇ ਜਿਹੜੀਆਂ ਤਸਵੀਰ।
ਪੂਜਾ।
ਪੂਜਾ ਜੀ, ਪੂਜਾ ਜੀ, ਇਹ ਕਿੰਨੇ ਕੁ ਵਜੇ ਦੀ ਸਾਰੀ ਘਟਨਾ ਔਰ ਕੀ ਕੀ ਚੋਰੀ ਹੋਇਆ?
ਹਾਂਜੀ। ਅ, ਦੋ ਇੱਕ ਦੋ ਵਜੇ ਦੀ ਘਟਨਾ ਹੋਏਗੀ ਰਾਤ ਨੂੰ ਕਿ ਉਹ ਛੱਤ ਦੇ ਉੱਤੋਂ ਆਏ ਨੇ, ਦੁਕਾਨ ਦਾ ਦਰਵਾਜ਼ਾ ਖੋਲ੍ਹ ਕੇ ਆਰਾਮ ਨਾਲ ਗੱਲਾ ਚੱਕ ਕੇ ਲੈ ਗਏ।
ਹੂੰ ਹੂੰ
ਨਾਲ ਕੁੜੀਆਂ ਦਾ ਫੋਨ ਪਿਆ ਸੀ ਦੂਸਰੇ ਕਮਰੇ 'ਚ, ਉਹ ਵੀ ਲੈ ਗਏ।
ਹੂੰ
ਕੂਲਰਾਂ ਦੀ ਆਵਾਜ਼ ਸੀ, ਕਿਸੇ ਨੂੰ ਪਤਾ ਨਹੀਂ ਲੱਗਿਆ। ਪਹਿਲਾਂ ਵੀ ਇੱਥੇ ਬਹੁਤ ਜ਼ਿਆਦਾ ਚੋਰੀਆਂ ਹੋ ਚੁੱਕੀਆਂ ਨੇ ਤਾਂ ਹੁਣ ਸਾਡੇ ਘਰ ਵੀ ਹੋ ਗਈ ਹੈ ਚੋਰੀ।
ਹੂੰ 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 ਤੇ ਪੁਲਿਸ ਪ੍ਰਸ਼ਾਸਨ ਨੂੰ ਕੀ ਗੁਹਾਰ ਲਾਣਾ ਚਾਹੁੰਦੇ ਹੋ?
ਪੁਲਿਸ ਪ੍ਰਸ਼ਾਸਨ ਨੂੰ ਆਈ ਗੋ ਆਇਆ ਕਿ ਆ ਕੇ, ਅਜੇ ਤੱਕ ਤਾਂ ਪੁਲਿਸ ਆਈ ਨਹੀਂ ਸਾਡੇ ਇੱਥੇ, ਦੇਖਿਆ ਵੀ ਨਹੀਂ ਵੀ ਕੀ ਹੋਇਆ ਕੀ ਨਹੀਂ ਹੋਇਆ। ਸਾਨੂੰ ਇਨਸਾਫ ਚਾਹੀਦਾ ਹੈ, ਫੋਨ ਸਾਡਾ ਵਾ ਚਾਹੀਦਾ ਹੈ। ਸਾਡੀ ਰੋਜ਼ ਰੋਟੀ ਹੈ ਜੋ ਕਿ ਪੰਦਰਾਂ ਹਜ਼ਾਰ ਸੀ, ਉਹ ਵੀ ਲੈ ਗਏ ਨਾਲ, ਸਾਨੂੰ ਉਹ ਵੀ ਚਾਹੀਦਾ।
ਸੋ ਦੇਖ ਸਕਦੇ ਹੋ, ਜਿਸ ਘਰ ਦੇ ਵਿੱਚ ਪੂਜਾ ਨਾਮ ਦੀ ਔਰਤ ਹੈ, ਉਹਦੇ ਵੱਲੋਂ ਕਿਹਾ ਜਾ ਰਿਹਾ ਕਿ ਕੂਲਰਾਂ ਦੀ ਜਿਹੜੀ ਆਵਾਜ਼ ਹੈ ਕਾਫੀ ਜ਼ਿਆਦਾ ਸੀ, ਜਿਹੜਾ ਸਾਨੂੰ ਨਹੀਂ ਪਤਾ ਲੱਗ ਚੁੱਕਿਆ, ਇਸ ਕਰਕੇ ਜਿਹੜਾ ਹੈ ਸਾਡੀ ਜਿਹੜੀ ਚੋਰੀ ਹੋਈ ਹੈ। ਪਰ ਹੈਰਾਨੀ ਦੀ ਗੱਲ ਹੈ ਕਿ ਬੀਤੀ ਰਾਤ ਨੂੰ ਚੋਰੀ ਹੁੰਦੀ ਹੈ ਤੇ ਹੁਣ ਜਿਹੜਾ ਟਾਈਮ ਹੈ ਗਿਆਰਾਂ ਵੱਜ ਚੁੱਕੇ ਨੇ, ਪਰ ਪੁਲਿਸ ਦੇ ਵੱਲੋਂ ਹਾਲੇ ਤੱਕ ਜਿਹੜਾ ਉਰੇ ਗੇੜਾ ਵੀ ਨਹੀਂ ਮਾਰਿਆ ਗਿਆ। ਲਗਾਤਾਰ ਹੈਰਾਨੀ ਦੀ ਜਿਹੜੇ ਤਸਵੀਰਾਂ ਨਿਕਲ ਕੇ ਨਜ਼ਰ ਆ ਰਹੀਆਂ, ਪਰ ਪੁਲਿਸ ਪ੍ਰਸ਼ਾਸਨ ਨੂੰ ਕਿਤੇ ਨਾ ਕਿਤੇ ਏਸੀ ਕਮਰਿਆਂ ਦੇ ਵਿੱਚ ਹਲੇ ਬਹਿਣ ਦੀ ਜਿਹੜੀ ਆਦਤ ਹੈ ਉਹ ਹਲੇ ਵੀ ਸਾਫ਼ ਜਿਹੜੀ ਹੈ ਦਿਖਾਈ ਦੇ ਰਹੀ ਹੈ।